ਬਾਰ ਆਵੇ ਮਹਿਮਾਨ ਦੀ ਪਹਿਲੀ ਕਿਸਮ ਹੈ, ਅਸੀਂ ਉਹਨੂੰ ਆਨੇ ਬਹਾਨੇ ਰੋਕਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਮਹਿਮਾਨ ਦੀ ਦੂਜੀ ਕਿਸਮ, ਅਸੀਂ ਤਾਂ ਠੀਕ ਹੈ, ਕੋਈ ਜ਼ਰੂਰੀ ਗੱਲ ਹੈ, ਕੋਈ ਖਾਸ ਗੱਲਬਾਤ ਹੈ, ਫਿਰ ਤਾਂ ਆਪਾਂ ਕਰੀਏ, ਨਹੀਂ ਠੀਕ ਹੈ, ਮੈਂ ਵੀ ਆਪਣਾ ਕੰਮ ਕਰਨਾ। ਮਹਿਮਾਨ ਦੀ ਦੂਜੀ ਕਿਸਮ, ਮਹਿਮਾਨ ਦੀ ਦੂਜੀ ਕਿਸਮ। ਤੇ ਮਹਿਮਾਨ ਦੀ ਸਭ ਤੋਂ ਖਤਰਨਾਕ ਜਿਹੜੀ ਕਿਸਮ ਹੈ, ਤੀਜੀ ਕਿਸਮ। ਉਹ ਅਸੀਂ ਚਾਹੁੰਦੇ ਹਾਂ ਵੀ ਇਹ ਸਾਡੇ ਕੋਲੇ ਆਵੇ ਹੀ ਨਾ, ਸਾਡੇ ਕੋਲੇ ਆਵੇ ਹੀ ਨਾ, ਆਵੇ ਹੀ ਨਾ। ਅਸੀਂ ਤੁਹਾਡੇ ਕੋਲੇ ਮਹਿਮਾਨ ਬਣ ਕੇ ਆਏ ਹਾਂ। ਮੈਂ ਕੱਲ੍ਹ ਪ੍ਰਿੰਸੀਪਲ ਮੈਮ ਨੂੰ ਕਾਲ ਕੀਤੀ ਸੀ। ਮੈਂ ਕਿਹਾ, ਮੈਮ, ਸਾਡੀ ਮਹਿਮਾਨ ਦੀ ਕਿਹੜੀ ਕੈਟਾਗਰੀ ਹੈ? ਕਹਿੰਦੇ, ਸਰ, ਪਹਿਲੀ ਹੈ। ਮੈਂ ਕਿਹਾ, ਮੈਮ, ਤੁਸੀਂ ਪਹਿਲੀ ਕਿਸਮ ਕਹਿ ਰਹੇ ਹੋ, ਅਸੀਂ ਵੇਖਾਂਗੇ ਵੀ ਸਾਡੇ ਬੱਚੇ ਸਾਨੂੰ ਮਹਿਮਾਨ ਦੀ ਕਿਹੜੀ ਕਿਸਮ ਚ ਰੱਖਦੇ ਨੇ। ਜਿਹੜਾ ਅੱਜ ਦਾ ਜਿਹੜਾ ਸਮਾਂ ਹੈ, ਤੁਹਾਡੇ ਸਾਰਿਆਂ ਵਾਸਤੇ ਬੜਾ ਵੈਲਿਊਏਬਲ, ਬਹੁਤ ਸਪੈਸ਼ਲ ਟਾਈਮ ਹੈ, ਕਿਉਂਕਿ ਜੋ ਪਰਸਨੈਲਿਟੀ ਸਾਡੇ ਕੋਲੇ ਆਈ ਹੈ ਨਾ, ਉਹਨਾਂ ਬਾਰੇ ਜਿੰਨੇ ਸ਼ਬਦ ਅਸੀਂ ਵਰਤੀਏ ਉਨੇ ਥੋੜ੍ਹੇ ਨੇ।
ਧੰਨ ਗੁਰੂ ਰਾਮਦਾਸ।
ਕਿਉਂਕਿ ਇਹ ਪਰਮਾਤਮਾ ਦੀ ਬਖਸ਼ਿਸ਼ ਹੀ ਹੋਈ ਹੈ ਕਿ ਸਾਡੇ ਜਿਹੜੇ ਸਕੂਲ ਦੀ ਵਾਰੀ ਹੈ, ਇਹਨਾਂ ਦੇ ਲੈਕਚਰ ਵਾਸਤੇ ਘੱਟੋ ਘੱਟ ਢਾਈ ਤਿੰਨ ਸਾਲ ਬਾਅਦ ਆਈ। You Kant believe, ਯਕੀਨ ਨਹੀਂ ਕਰੋਗੇ, ਮੈਂ ਡੇਢ ਸਾਲ ਤੋਂ ਟਰਾਈ ਕਰ ਰਿਹਾ ਕਿ ਸਾਡੇ ਸਕੂਲ ਦੇ ਵਿੱਚ ਇਹ ਆਉਣ, ਕਿਉਂਕਿ ਇਹ ਕੋਈ ਆਮ ਪਰਸਨੈਲਿਟੀ ਨਹੀਂ ਹੈ। ਯੂਨੀਵਰਸਿਟੀ ਆਫ ਮੈਨਚੈਸਟਰ, ਮੈਂ ਤੇ ਦੇਖੀ ਵੀ ਨਹੀਂ ਹੈ, ਉੱਥੇ ਵੀ ਲੈਕਚਰ ਕਰ ਚੁੱਕੇ ਨੇ ਤੇ ਸੰਸਾਰ ਦੇ ਬਹੁਤ ਸਾਰੇ ਸਕੂਲਾਂ, ਕਾਲਜ, ਯੂਨੀਵਰਸਿਟੀਆਂ ਦੇ ਵਿੱਚ ਤੁਹਾਡੇ ਵਰਗੇ ਪਿਆਰੇ ਪਿਆਰੇ ਬੱਚਿਆਂ ਨੂੰ ਮਿਲ ਚੁੱਕੇ ਨੇ। ਸੋ ਆਪ ਜੀ ਕਾਫੀ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀਗੇ ਤੇ ਮੇਰੀ ਇੱਕ ਕਾਲ ਤੇ ਕੁਲਦੀਪ ਕੌਰ ਭੈਣ ਜੀ ਨੇ, ਮੈਮ ਨੇ ਬੜੇ ਤਰੀਕੇ ਦੇ ਨਾਲ ਆਪ ਬੱਚਿਆਂ ਨੂੰ ਬਿਠਾਇਆ, ਬਾਕੀ ਟੀਚਰ ਨੇ ਸੋਹਣਾ ਸਹਿਯੋਗ ਦਿੱਤਾ ਹੈ। ਤੇ ਮੈਂ ਆਪ ਜੀ ਨਾਲ ਵਾਅਦਾ ਕਰਦਾ ਕਿ ਤੁਹਾਡਾ ਇੱਕ ਵੀ ਸੈਕਿੰਡ ਵੇਸਟ ਨਹੀਂ ਹੋਏਗਾ, ਇੱਕ ਵੀ ਸੈਕਿੰਡ ਵੇਸਟ ਨਹੀਂ ਹੋਏਗਾ। ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਸਰ ਦਾ ਸਮਾਂ ਵੇਸਟ ਆਪਾਂ ਨਾ ਕਰੀਏ। ਕੋਈ ਦੱਸ ਸਕਦਾ ਬੱਚਾ, ਆਪਾਂ ਸਰ ਦਾ ਸਮਾਂ ਵੇਸਟ ਕਿਵੇਂ ਕਰਾਂਗੇ? ਗੱਲਾਂ ਜਾਂ ਆਪਸ ਵਿੱਚ ਗੱਲਾਂ ਕਰਾਂਗੇ। ਗੱਲਾਂ ਤਾਂ ਆਪਾਂ ਨੇ ਕਰਨੀਆਂ ਨੇ, ਜਾਂ ਆਪਸ ਵਿੱਚ ਗੱਲਾਂ ਕਰਾਂਗੇ। ਸੋ ਇੱਕ ਇੱਕ ਜਿਹੜੀ ਗੱਲ ਸੁਣਨ ਵਾਲੀ ਹੈ, ਮੈਂ ਜ਼ਿਆਦਾ ਸਮਾਂ ਨਾ ਲੈਂਦਾ, ਮੈਂ ਬੇਨਤੀ ਕਰਦਾ ਸਰ ਨੂੰ ਕਿ ਸਰ ਆਉਣ ਤੇ ਮੇਰੀ।